ਚੱਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਬੱਚਿਆਂ ਨੂੰ। ਤਾਂ ਤੁਸੀਂ ਸਭ ਜਾਣਦੇ ਹੋ ਕਿ ਪੰਜਾਬ ਪੁਲਿਸ ਦੇ ਟ੍ਰਾਇਲ ਚੱਲ ਰਹੇ ਨੇ ਤੇ ਆਪਣਾ ਇੱਕ ਵਿਦਿਆਰਥੀ ਹੈ। ਹਾਂਜੀ, ਆਪਣਾ ਕੀ ਨਾਮ ਜੀ?
ਜਗਸੀਰ ਸਿੰਘ ਜੀ।
ਹਾਂਜੀ, ਜਗਸੀਰ ਸਿੰਘ ਜੀ।
ਜਗਸੀਰ ਸਿੰਘ ਜੀ।
ਤੇ ਇਹ ਅੱਜ ਹੀ ਟ੍ਰਾਇਲ ਦੇ ਕੇ ਆਏ ਨੇ, ਤਾਂ ਇਹ ਤੁਹਾਨੂੰ ਦੱਸਣਗੇ ਵੀ ਆਪਾਂ ਜਦੋਂ ਅੰਦਰ ਜਾਣਾ ਗਾ, ਠੀਕ ਹੈ, ਤਾਂ ਕਿਹੜੀ ਕਿਹੜੀ ਗੱਲਾਂ ਧਿਆਨ ਰੱਖਣਾ ਗਾ, ਠੀਕ ਹੈ। ਤਾਂ ਬਹੁਤ ਸਾਰੇ ਬੱਚੇ ਪਾਸ ਹੋ ਰਹੇ ਨੇ, ਤਾਂ ਤੁਸੀਂ ਵੀ ਸਾਰੇ ਪਾਸ ਹੋ ਸਕਦੇ ਹੋ, ਹਨਾ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਅੰਦਰ ਜਾ ਕੇ ਕੀ ਪ੍ਰੋਸੈਸ ਹੈਗਾ?
ਬਈ ਇਹ ਮਤਲਬ ਜਿਹੜਾ ਸਮਾਨ ਆ ਸਾਰਾ ਉਹ ਆਪਾਂ ਨੂੰ ਬਾਹਰ ਜਮ੍ਹਾਂ ਕਰਾ ਕੇ ਜਾਣਾ ਪੈਣਾ ਜੀ, ਤੇ ਆਧਾਰ ਕਾਰਡ ਇੱਕ ਤੇ ਆਪਣਾ ਰੋਲ ਨੰਬਰ ਨਾਲ ਲੈ ਕੇ ਆਉਣਾ ਇਕੱਲਾ।
ਠੀਕ ਹੈ ਜੀ। ਇੱਕ ਤਾਂ ਤੁਸੀਂ ਆਪਣਾ ਐਡਮਿਟ ਕਾਰਡ, ਠੀਕ ਹੈ, ਇੱਕ ਆਪਣਾ ਆਧਾਰ ਕਾਰਡ।
ਤੇ ਆਧਾਰ ਕਾਰਡ ਲੈ ਕੇ ਆਉਣਾ ਜੀ।
ਠੀਕ ਹੈ ਜੀ।
ਤੇ ਬਾਕੀ ਜਿਹੜਾ ਕੜਾ ਕੁੜਾ ਉਹ ਸਾਰਾ ਲਾਉਣਾ ਹੀ ਪੈਣਾ ਬੜਾ ਬਾਹਰ ਹੀ।
ਅੱਛਾ, ਮਤਲਬ ਕਿ ਕੜਾ, ਕੋਈ ਧਾਗਾ ਵਗੈਰਾ ਹੋਵੇ।
ਧਾਗਾ ਧੂਗਾ ਬਾਹਰ ਲਾਉਣਾ ਪੈਣਾ।
ਠੀਕ ਹੈ ਜੀ।
ਸਮਾਨ ਤੋਂ ਅੰਦਰ ਜਾਣਾ, ਖਾਣ ਪੀਣ ਆਪਾਂ ਅੰਦਰ ਲਿਜਾ ਸਕਦੇ ਹਾਂ, ਪੈਸੇ ਲਿਜਾ ਸਕਦੇ ਹਾਂ ਅੰਦਰ।
ਠੀਕ ਹੈ, ਕੈਸ਼ ਆਪਾਂ ਨਾਲ ਜਾ ਸਕਦੇ ਹਾਂ, ਖਾਣ ਪੀਣ ਦਾ, ਠੀਕ ਹੈ, ਜਿਵੇਂ ਕੋਈ ਫਰੂਟ ਵਗੈਰਾ ਹੋ ਗਏ, ਤੁਸੀਂ ਨਾਲ ਜਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ।
ਬਾਕੀ ਸਟਾਫ ਵਧੀਆ ਸਾਰਾ ਅੰਦਰ ਹੀ, ਕੋਆਪਰੇਟ ਵਧੀਆ ਕਰਦਾ ਪੂਰਾ ਸਟਾਫ।
ਠੀਕ ਹੈ, ਮਤਲਬ ਕਿ ਮਤਲਬ ਕਿ ਪੋਜ਼ੀਟਿਵ ਕਰ ਰਿਹਾ ਨਾ।
ਪੂਰੇ, ਹਾਂ, ਪੂਰਾ ਪੋਜ਼ੀਟਿਵ ਰੱਖਦੇ ਜੀ।
ਠੀਕ ਹੈ ਜੀ, ਵੀ ਬਹੁਤ ਵਧੀਆ, ਮੈਂ ਅੰਦਰ ਤੁਹਾਨੂੰ ਮੋਟੀਵੇਟ ਨਹੀਂ ਕਰਨਗੇ, ਠੀਕ ਹੈ, ਕੋਈ ਤੁਹਾਨੂੰ ਨੈਗੇਟਿਵ ਨਹੀਂ ਕਰੂਗਾ, ਠੀਕ ਹੈ।
ਮੋਟੀਵੇਟ, ਪੂਰਾ ਮੋਟੀਵੇਟ ਕਰਦੇ ਜੀ।
ਔਰ ਤੁਸੀਂ ਘਬਰਾਉਣਾ ਨਹੀਂ ਗਾ, ਆਪਦਾ ਪੋਜ਼ੀਟਿਵ ਰਹਿਣਾ ਗਾ, ਠੀਕ ਹੈ, ਆਰਾਮ ਦੇ ਨਾਲ ਅੰਦਰ ਜਾਣਾ ਗਾ, ਠੀਕ ਹੈ, ਐਂਟਰੀ ਕਰਨੀ ਹੈ ਔਰ ਟ੍ਰਾਇਲ ਪੂਰਾ ਵਧੀਆ ਗਾ।
ਸੌਖਾ ਹੀ ਹੈ ਨਾਲੇ ਜੀ, ਰੇਸ ਰੂਸ ਜਮਾਂ ਸੌਖੀ ਹੈ, ਸੌਖੀ ਹੈ ਜੀ।
ਠੀਕ ਹੈ, ਤੁਹਾਡੀ ਬੈਚ ਵਿੱਚ ਕਿੰਨੇ ਮੁੰਡੇ ਸਾਰੇ?
ਸਾਡੀ ਤੀਹ ਜਣਿਆਂ ਦਾ ਗਰੁੱਪ ਜਿਹਾ ਜੀ ਉਹਨਾਂ ਨੇ।
ਤੀਹ ਜਣਿਆਂ ਦਾ ਗਰੁੱਪ ਸੀ,
ਹਾਂਜੀ, ਅੱਠ ਜਣੇ ਰੇਸ 'ਚ ਰਹੇ ਆ।
ਅੱਠ ਜਣੇ ਰੇਸ ਵਿੱਚੋਂ ਰਹੇ ਆ,
ਹਾਂ, ਦੋ ਕੁ ਜੰਪ 'ਚ ਰਹੇ ਆ। ਸਾਡੇ ਉੱਨੀ ਕੁ ਅਠਾਰਾਂ ਜਣੇ ਕਲੀਅਰ ਹੋਏ ਹੋਏ ਆ, ਇੱਕ ਅੱਧਾ ਹੇਠ 'ਚ ਗਿਆ ਇੱਕ।
ਕੋਈ ਹਾਈਟ ਵਿੱਚ।